ਉਦੋਂ ਬਣ ਜਾਂਦਾ ਹੈ ਜਦੋਂ ਪਿੰਡ ਦੇ ਸਰਪੰਚ ਅਤੇ ਦੂਜੇ ਪਾਰਟੀ ਦੇ ਮੈਂਬਰ ਜਿਹੜੇ ਨੇ ਉਹਨਾਂ ਦੇ ਵਿੱਚ ਕਹਾ ਸੁਣੀ ਹੋ ਜਾਂਦੀ ਹੈ। ਤੇ ਡਾਕਟਰ ਸੋਹਣ ਲਾਲ ਸੋਨੀ, ਜੋ ਕਿ ਪਿੰਡ ਦੇ ਸਰਪੰਚ ਨੇ, ਉਹਨਾਂ ਨੇ ਆਰੋਪ ਲਗਾਏ ਨੇ ਦੂਜੀ ਪਾਰਟੀ ਦੇ ਉੱਤੇ ਕਿ ਪਿੰਡ ਦੇ ਵਿੱਚ ਵਿਕਾਸ ਕਾਰਜ ਹੋ ਰਹੇ ਹੈ, ਕੂੜੇ ਦੇ ਢੇਰ ਜਿਹੜੇ ਨੇ ਉਹ ਚੁਕਵਾਉਣੇ ਸੀ, ਜਿਸ ਦੇ ਲਈ ਮਤਾ ਪਾਸ ਕੀਤਾ ਗਿਆ ਹੈ ਤੇ ਸਾਰੇ ਕਰਮਚਾਰੀਆਂ ਨੂੰ ਜਿਹੜੇ ਨੇ ਪੈਸੇ ਉਹ ਦੇ ਚੁੱਕੇ ਨੇ। ਉਹ ਕੁਝ ਹੀ ਦਿਨਾਂ ਦੇ ਵਿੱਚ ਇਹ ਕਾਰਜ ਜਿਹੜਾ ਹੈ ਸ਼ੁਰੂ ਹੋ ਜਾਣਾ ਸੀ, ਪਰ ਦੂਸਰੀ ਪਾਰਟੀ ਦੇ ਵੱਲੋਂ ਜਿਹੜਾ ਹੈ ਆਪਣੀ ਮਨਮਰਜ਼ੀ ਦੇ ਨਾਲ ਇਹ ਕੂੜੇ ਦੇ ਢੇਰ ਜਿਹੜੇ ਨੇ ਚੁਕਵਾਏ ਜਾ ਰਹੇ ਨੇ ਤੇ ਆਪਣੀ ਮਨਮਰਜ਼ੀ ਦੇ ਨਾਲ ਆਪਣੀ ਅਲੱਗ ਹੀ ਸੁਰ ਦੇ ਵਿੱਚ ਜਿਹੜਾ ਹੈ ਇਹ ਚੱਲਦੇ ਹੋਏ ਨਜ਼ਰ ਆ ਰਹੇ ਨੇ। ਪਿੰਡ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਅਸ਼ਾਂਤੀ ਜਿਹੜੀ ਹੈ ਸਾਡੇ ਵੱਲੋਂ ਨਹੀਂ ਬਰਦਾਸ਼ਤ ਕੀਤੀ ਜਾਵੇਗੀ, ਇਹ ਸਰਪੰਚ ਦੇ ਵੱਲੋਂ ਜਿਹੜਾ ਹੈ ਕਿਹਾ ਗਿਆ ਹੈ। ਤੇ ਉਹਨਾਂ ਨੇ ਕਿਹਾ ਕਿ ਜੇਕਰ ਕੋਈ ਵੀ ਅਣਸੁਖਾਵੀਂ ਘਟਨਾ ਵਾਪਰਦੀ ਹੈ ਜਾਂ ਪਿੰਡ ਦੇ ਵਿੱਚ ਤਣਾਅਪੂਰਨ ਮਾਹੌਲ ਬਣਦਾ ਹੈ ਤਾਂ ਉਸ ਦੇ ਜ਼ਿੰਮੇਦਾਰ ਜਿਹੜੇ ਨੇ ਇਹ ਦੂਜੀ ਪਾਰਟੀ ਦੇ ਹੋਣਗੇ। ਕੌਣ ਨੇ ਦੂਜੀ ਪਾਰਟੀ ਦੇ ਮੈਂਬਰ ਤੇ ਕੀ ਇਹ ਚਾਹੁੰਦੇ ਨੇ, ਤਮਾਮ ਜਾਣਕਾਰੀ ਲਵਾਂਗੇ ਪਿੰਡ ਦੇ ਸਰਪੰਚ ਤੋਂ। ਦੇਖਦੇ ਹਾਂ ਪੂਰੀ ਖਬਰ, ਦੇਖਦੇ ਹਾਂ ਇਹ ਪੂਰੀ ਤਸਵੀਰਾਂ।
ਹੁੰਦੇ ਆ ਜਾਂ ਕੋਈ ਕਿਸੇ ਨਾਲ ਮਾੜੀ ਘਟਨਾ ਹੁੰਦੀ ਆ, ਉਹ ਜਿਹੜੇ ਦੁਨੀਆ ਨੂੰ ਦੱਸਣ ਦੀ ਕੋਸ਼ਿਸ਼ ਕਰਦੇ ਆ ਜਾਂ ਪ੍ਰਸ਼ਾਸਨ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਆ। ਮੈਂ ਸਭ ਤੋਂ ਪਹਿਲੇ ਤੁਹਾਡਾ thanks ਕਰਦਾ ਔਰ ਮੈਂ ਪਿੰਡ ਕੋਟਲੀ ਮੁਗ਼ਲਾਂ ਤੋਂ ਸਰਪੰਚ ਡਾਕਟਰ ਸੋਹਣ ਲਾਲ ਸੋਨੀ, ਜਿਹੜਾ ਕਿ ਇੱਕ ਪਿੰਡ ਦੇ ਵਿੱਚ ਅਸੀਂ 8 ਤੋਂ 10 ਦਿਨ ਪਹਿਲੇ ਇੱਕ ਮਤਾ ਪਾਸ ਕੀਤਾ ਸੀਗਾ ਤੇ ਕਿਉਂਕਿ ਕੋਈ ਵੀ ਕੰਮ ਹੁੰਦਾ ਪ੍ਰੋਸੈਸਿੰਗ ਦੇ ਵਿੱਚ ਹੁੰਦਾ, ਉਹਦੇ ਵਿੱਚ ਅਸੀਂ ਮਤਾ ਪਾਸ ਕੀਤਾ ਸੀ 14,000 ਦੀ ਅਮਾਉਂਟ ਦੇ ਵਿੱਚ, ਜਿਹੜਾ ਵੀ ਸਾਡੇ ਕੂੜੇ ਕਰਕਟ ਜਿਹੜਾ ਸਾਰਾ ਜਿਹੜਾ JCB ਨੂੰ ਔਰ ਉਹਨਾਂ ਨੂੰ ਫੋਨ ਕਰਕੇ ਕਿਹਾ ਸੀਗਾ ਵੀ ਸਾਡੇ ਪਿੰਡ ਦੇ ਢੇਰ ਨੇ ਉਹ ਚੁਕਾਏ ਜਾਣ। ਜਦ ਕਿ ਦੂਸਰੀ ਪਾਰਟੀ ਵਾਲਿਆਂ ਨੇ ਉਸ ਗੱਲ ਨੂੰ ਮਤਲਬ ਚਲੋ ਪਤਾ ਚੱਲ ਗਿਆ ਉਹਨਾਂ ਨੂੰ ਵੀ ਇਹ ਢੇਰ ਚੁਕਾਉਣ ਲੱਗੇ। ਇਹਨਾਂ ਨੇ ਕਿ 2 ਦਿਨ ਪਹਿਲੇ ਇੱਕ ਢੇਰ ਚੁਕਾ ਤਾ, ਅੱਜ ਫਿਰ ਇਹਨਾਂ ਨੇ ਆ ਕੇ ਤੇ JCB ਖੜ੍ਹੀ ਕਰਤੀ ਤੇ ਨਾਲ ਦੋ ਟਿੱਪਰਾਂ ਖੜ੍ਹੀਆਂ ਕਰ ਦਿੱਤੀਆਂ। ਮੈਂ ਮਨਾ ਕੀਤਾ ਵੀ ਅੱਜ ਦਾ ਦਿਨ ਰੁਕ ਜਾਓ, ਮੈਂ ਕੱਲ੍ਹ ਚੁਕਾ ਰਿਹਾ। ਇਹ ਕਹਿੰਦੇ ਵੀ ਅਸੀਂ ਤੁਹਾਨੂੰ ਦੱਸਣੇ ਅੱਜ ਹੀ ਚੁਕਾ ਕੇ। ਮੈਨੂੰ ਮਤਲਬ ਧਮਕੀ ਦਿੱਤੀ ਗਈ। ਇਹ ਤਿੰਨ ਤੋਂ ਚਾਰ ਬੰਦੇ ਸੀਗੇ ਔਰ ਮੈਂ ਇਹੋ ਚੀਜ਼ ਮੈਂ ਤੁਹਾਡੇ ਸਾਹਮਣੇ ਮੈਂ ਰੱਖਣਾ ਚਾਹੁੰਦਾ ਵੀ ਕੱਲ੍ਹ ਨੂੰ ਮੇਰੇ ਪਿੰਡ ਦੇ ਵਿੱਚ ਕਿਸੇ ਤਰ੍ਹਾਂ ਦੇ ਵੀ ਕੋਈ ਹਾਲਾਤ ਪੈਦਾ ਹੋ ਜਾਂਦੇ ਆ ਜਾਂ ਕੋਈ ਮਾੜੀ ਘਟਨਾ ਹੁੰਦੀ ਆ, ਇਹ ਬੰਦੇ ਜ਼ਿੰਮੇਵਾਰ ਹੋਣਗੇ। ਜਦ ਕਿ ਪਿੰਡ ਦੀ ਬਹੁਤ ਵਧੀਆ ਸ਼ਾਂਤੀਪੂਰਵਕ ਪਿੰਡ ਦੀ ਮਾਹੌਲ ਚੱਲ ਰਿਹਾ ਔਰ ਇਹਨਾਂ ਨੇ ਪੂਰੀ ਮੇਰੇ ਨਾਲ ਧੱਕੇਸ਼ਾਹੀ, 40-50 ਬੰਦੇ ਆਏ ਦੇ ਸੀਗੇ ਔਰ ਮੇਰੇ ਇੱਕ ਦੋ ਮੈਂਬਰ ਸੀਗੇ, ਮੈਂ ਫੋਨ ਕਰਕੇ ਬੁਲਾਇਆ ਵੀ ਮੈਂ ਪਿੰਡ ਦਾ ਕੂੜਾ ਜਿਹੜਾ ਆਪਾਂ ਇਹਨਾਂ ਨੂੰ ਮਨਾ ਕੀਤਾ। ਫਿਰ ਇਹਨਾਂ ਨੇ ਮੁਲਾਜ਼ਮ ਵੀ ਬੁਲਾਏ ਨੇ, ਮੁਲਾਜ਼ਮਾਂ ਨਾਲ ਵੀ ਮੈਂ ਵਾਰਤਾ ਕੀਤੀ ਆ, ਉਹ ਕਹਿੰਦੇ ਚੱਲ ਕੋਈ ਗੱਲ ਨਹੀਂ, ਚਲੋ ਜੇ ਆ ਗਏ ਨੇ ਤੇ ਚੁਕਾ ਲਓ ਤੁਸੀਂ। ਫਿਰ ਮੈਂ ਮੁਲਾਜ਼ਮਾਂ ਦੇ ਕਹਿਣ ਦੇ ਉੱਤੇ ਮੈਂ ਚਲੋ ਠੀਕ ਆ, ਪਿੰਡ ਦਾ ਹੀ ਕੰਮ ਆ। ਜਦ ਕਿ ਮੈਂ ਪੈਸੇ ਉਹ JCB ਵਾਲੇ ਨੂੰ ਵੀ ਦੇ ਚੁੱਕਾ ਔਰ ਟਰਾਲੀਆਂ ਵਾਲੇ ਨੂੰ ਵੀ ਮੈਂ ਚੈੱਕ ਕੱਟ ਕੇ ਦੇ ਚੁੱਕਾ। ਮੇਰਾ ਤੁਸੀਂ ਚੈੱਕ ਜਿਹੜਾ ਉਹ ਵੀ ਚੈੱਕ ਕਰ ਸਕਦੇ ਹੋ, ਮੇਰਾ ਮਤਾ ਵੀ ਜਿਹੜਾ ਉਹ ਚੈੱਕ ਕਰ ਸਕਦੇ ਹੋ। ਮੈਂ ਫਿਰ ਦੁਬਾਰਾ ਬੇਨਤੀ ਕਰਦਾ ਵੀ ਮੇਰੇ ਪਿੰਡ ਦੇ ਵਿੱਚ ਅਗਰ ਕੋਈ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੋ ਜਾਂਦੇ ਆ ਤੇ ਇਹ ਬੰਦੇ ਜ਼ਿੰਮੇਵਾਰ ਹੋਣਗੇ। ਉਹ ਆਮ ਆਦਮੀ ਪਾਰਟੀ ਦੇ ਬੰਦੇ, ਇੱਕ ਜੋਨੀ ਆ ਜੀ, ਇੱਕ ਰਿੰਕੂ ਆ ਜਿਹੜਾ, ਮਤਲਬ ਉਹਨਾਂ ਨੂੰ ਇਹ ਵੀ ਉਹਨਾਂ ਦੇ ਪ੍ਰੈਸ਼ਰ ਥੱਲੇ ਹੀ ਸਾਰੇ ਬੰਦੇ ਆ ਰਹੇ ਨੇ। ਹਾਂਜੀ, ਇਹਨਾਂ ਬੰਦਿਆਂ ਨੇ ਮੇਰੇ ਤੇ ਪੂਰਾ ਪ੍ਰੈਸ਼ਰ ਪਾਇਆ ਕਿ ਅਸੀਂ ਅੱਜ ਹੀ ਤੁਹਾਨੂੰ ਕਰਾ ਕੇ ਦੱਸਣੇ ਆ, ਜਦ ਕਿ ਇਹ ਸਾਰੀ ਜ਼ਿੰਮੇਵਾਰੀ ਸਰਪੰਚ ਦੀ ਹੁੰਦੀ ਹੈ ਪਿੰਡ ਦੀ ਸਾਫ਼ ਸਫਾਈ ਦੀ, ਕਿਉਂਕਿ ਮੈਂ ਵੀ ਕਿਸੇ ਨੂੰ ਕੱਲ੍ਹ ਨੂੰ ਜਵਾਬ ਦੇਣਾ।
ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਮੱਦੇਨਜ਼ਰ ਰੱਖ ਕੇ ਹੋਏ ਮੈਂ ਲਾਈਵ ਹੋਇਆ ਸੀਗਾ, ਕਿਉਂਕਿ ਮੈਨੂੰ ਖਤਰਾ ਹੋ ਗਿਆ ਸੀਗਾ ਕਿ ਮੈਂ ਕੱਲ੍ਹ ਨੂੰ ਮੇਰੇ ਨਾਲ ਕੋਈ ਵਾਰਦਾਤ ਨਾ ਹੋ ਜਾਏ, ਕਿਉਂਕਿ ਸਾਰੇ ਬੰਦੇ ਇਕੱਠੇ ਹੋ ਕੇ ਆ ਗਏ। ਮੈਂ ਮਨਾ ਵੀ ਕੀਤਾ, ਪਰ ਫਿਰ ਵੀ ਮੇਰੇ ਕਹਿਣ ਦੇ ਬਾਵਜੂਦ ਵੀ ਇਹਨਾਂ ਨੇ ਪਤਾ ਨਹੀਂ ਕਿੱਥੇ ਕਿੱਥੇ ਫੋਨ ਕਰਕੇ ਇਹਨਾਂ ਨੇ ਤੇ ਮੁਲਾਜ਼ਮ ਬੁਲਾਏ ਨੇ। ਮੁਲਾਜ਼ਮ ਬੁਲਾ ਕੇ, ਚਲੋ ਮੁਲਾਜ਼ਮ ਆਪਾਂ ਕਰਾਂ, ਉਹਨਾਂ ਦਾ ਵੀ thanks ਕਰਦੇ ਹਾਂ, ਉਹਨਾਂ ਨੇ ਵੀ ਡਿਊਟੀ ਕਰਨੀ ਹੁੰਦੀ ਆ। ਪਰ ਉਹਨਾਂ ਨੇ ਮੈਨੂੰ ਕਿਹਾ ਵੀ ਚਲ ਜੇ ਇਸ ਤਰ੍ਹਾਂ ਦੇ ਹਾਲਾਤ ਆ ਤੇ ਸਫਾਈ ਪਿੰਡ ਦੀ ਆ। ਮੈਂ ਉਹਨਾਂ ਨੂੰ ਦੱਸ ਦਿੱਤਾ ਵੀ ਇਹ ਜਿਹੜਾ ਖਰਚਾ ਫਿਰ ਮੈਂ ਕਿਸ ਤਰ੍ਹਾਂ ਮੈਂ ਕਰਾਂਗਾ। ਉਹ ਕਹਿੰਦੇ ਕੋਈ ਨਹੀਂ, ਉਹ ਸਾਡੀ ਆਪਣੀ ਸੈਕਟਰੀ ਸਾਹਿਬ ਨਾਲ ਵੀ ਗੱਲ ਹੋ ਗਈ ਆ। ਮੈਂ thanks ਕਰਦਾ ਤੁਹਾਡਾ, ਜਿਹੜੀ ਮੇਰੀ ਗੱਲ ਨੂੰ ਤੁਸੀਂ ਲੋਕਾਂ ਦੇ ਵਿੱਚ ਪਹੁੰਚਾਓਗੇ, ਪ੍ਰਸ਼ਾਸਨ ਤੱਕ ਪਹੁੰਚਾਓਗੇ। Thanks.
ਮੇਰਾ ਨਾਮ ਰਾਕੇਸ਼ ਕੁਮਾਰ ਕੋਟਲੀ ਹੈ ਜੀ। ਤੇ ਇਹ ਮਸਲਾ ਜਿਹੜਾ ਹੈਗਾ ਜੀ, ਇਹ ਸਫਾਈ ਦਾ ਮਸਲਾ ਜੀ। ਦੇਖਿਆ ਜਾਏ, ਸਵਸਥ ਭਾਰਤ ਅਭਿਆਨ ਚਲਾਇਆ ਸੀ ਸਾਡੇ ਪ੍ਰਧਾਨ ਮੰਤਰੀ ਨੇ। ਸਾਡੇ ਪਿੰਡ ਦੇ ਇਹ ਦੋਨਾਂ ਸਾਈਡਾਂ ਤੇ, ਕੋਟਲੀ ਸਾਈਡ ਤੋਂ ਇੱਧਰੋਂ ਜਾਂਦੇ ਤੇ ਭੋਏ ਸਾਈਡ ਦੇ ਉੱਧਰੋਂ, ਦੋਨਾਂ ਪਾਸੇ ਬਹੁਤ ਵੱਡੇ ਵੱਡੇ ਢੇਰ ਲੱਗੇ। ਤੁਸੀਂ ਵੀ ਇੱਥੋਂ ਕਈ ਵਾਰੀ ਕ੍ਰਾਸ ਹੋਇਆ, ਤੁਹਾਨੂੰ ਵੀ ਪਤਾ ਲੱਗਿਆ ਹੋਣਾ। ਦੋਨਾਂ ਸਾਈਡ ਤੇ ਹੈਗੇ ਨੇ ਢੇਰ, ਬਹੁਤ ਵੱਡੇ ਵੱਡੇ ਸੀ। ਉਸ ਤੋਂ ਇਲਾਵਾ ਸੁੱਕੇ ਹੋਏ ਦਰਖਤ ਹੀ ਘੱਟੋ ਜਿਹੜੇ ਹੈਗੇ ਸੀ, ਉਹ ਵੀ ਜਿਹੜੇ ਰੁੱਖ ਹੈਗੇ ਸੀ, ਘੱਟੋ ਘੱਟ ਕੋਈ 10-15 ਰੁੱਖ ਸੀ ਜਿਹੜੇ ਹਵਾ 'ਚ ਲਟਕ ਰਹੇ ਸੀ, ਉਹ ਵੀ ਇੱਕ ਦੁਰਘਟਨਾ ਦਾ ਕਾਰਨ ਬਣ ਸਕਦੇ ਸੀ। ਮੰਤਰੀ ਸਾਹਿਬ ਨੂੰ ਅਸੀਂ ਰਿਕੁਐਸਟ ਕੀਤੀ ਸੀ ਕਿ ਇੱਕ ਤਾਂ ਉਹ ਰੁੱਖਾਂ ਦਾ ਕੰਮ ਕਰਵਾਓ, ਕਿਉਂਕਿ ਉਹ ਦੁਰਘਟਨਾ ਕੋਈ ਰਾਹਗੀਰੀ ਤੇ ਕੋਈ ਆਉਣ ਜਾਣ ਵਾਲੇ ਕੋਈ ਕਈ ਇੱਥੋਂ ਗੁਜ਼ਰਦੇ ਹੈਗੇ ਨੇ, ਕਿਸੇ ਤੇ ਡਿੱਗ ਗਿਆ, ਨੁਕਸਾਨ ਹੋ ਗਿਆ, ਕੌਣ ਜ਼ਿੰਮੇਵਾਰ ਹੋਏਗਾ? ਤੇ ਮੰਤਰੀ ਸਾਹਿਬ ਨੇ ਸਾਡੀ ਪਹਿਲੀ ਕਾਲ ਤੇ ਹੀ ਉਹ ਜਿਹੜੇ ਦਰਖਤ ਸੀ ਉਹ ਕਟਾ ਦਿੱਤੇ ਸੁੱਕੇ, ਉੱਥੇ ਕੱਟੇ ਹੋਏ ਨੇ। ਉਸ ਤੋਂ ਬਾਅਦ ਅਸੀਂ ਦੂਜੀ ਰਿਕੁਐਸਟ ਕੀਤੀ ਕਿ ਸਰ, ਤੁਸੀਂ ਰੁੱਖ ਤਾਂ ਕਟਾ ਦਿੱਤੇ ਨੇ, ਪਰ ਸਾਡੇ ਦੋਵਾਂ ਤਰਫ ਤੇ ਨਾ ਬਹੁਤ ਗੰਦ ਹੈਗਾ, ਤੇ ਜੇ ਤੁਸੀਂ ਇਹ ਵੀ ਕਰਵਾ ਦਿਓ ਤਾਂ ਇਹ ਵੀ ਭਲਾ ਹੀ ਹੈ ਪਿੰਡ ਦਾ, ਕਿਉਂਕਿ ਲੋਕਾਂ ਨੂੰ ਆਉਂਦੇ ਜਾਂਦੇ ਬਹੁਤ ਤਕਲੀਫ ਹੈਗੀ ਹੈ, ਸਮੈਲ ਆਉਂਦੀ ਹੈ, ਕੀੜੇ ਮਕੌੜੇ ਪੈਦਾ ਹੋਣ ਡੇ ਨੇ, ਕਈ ਤਰ੍ਹਾਂ ਦੀ ਬਿਮਾਰੀਆਂ ਪੈਦਾ ਹੋਣ ਡੀਆਂ ਨੇ। ਤਾਂ ਉਹ ਮੰਤਰੀ ਸਾਹਿਬ ਨੇ ਕਿਹਾ ਵੀ ਚਲੋ ਠੀਕ ਹੈ। ਮੈਂ ਕਹਿੰਦਾ ਤੁਹਾਡੇ ਸਰਪੰਚ ਸਾਹਿਬ ਨੇ ਨਹੀਂ ਇਹ ਮਤਲਬ, ਮੈਂ ਕਿਹਾ ਵੀ ਸਰਪੰਚ ਸਾਹਿਬ ਨੂੰ 8 ਮਹੀਨੇ ਹੋ ਗਏ ਨੇ, ਇੱਥੋਂ ਹੀ ਰੋਜ਼ ਹੀ ਗੁਜ਼ਰਦੇ ਨੇ, ਇੱਥੋਂ ਹੀ ਨਿਕਲਦੇ ਨੇ, ਉਹਦੀ ਦੁਕਾਨ ਦੇ ਨਾਲ ਹੀ ਢੇਰ ਹੈ, ਕੋਈ ਜ਼ਿਆਦਾ ਦੂਰ ਵੀ ਨਹੀਂ ਹੈਗਾ, ਉਹਨੂੰ ਦਿਖਾਈ ਦਿੰਦਾ ਰੋਜ਼ ਹੀ, ਬਟ ਉਹਨੇ ਇੱਕ ਵਾਰੀ ਵੀ ਇਹਦੇ ਉੱਪਰ ਕੋਈ ਐਕਸ਼ਨ ਨਹੀਂ ਲਿਆ। ਠੀਕ ਹੈ ਜੀ। ਉਹਨਾਂ ਕਿਹਾ ਵੀ ਚਲੋ ਅਸੀਂ ਭੇਜ ਦਿੰਦੇ ਹਾਂ ਬੰਦੇ। ਉਹਨਾਂ ਨੇ ਇੱਕ ਟਿੱਪਰ, ਦੋ ਟਿੱਪਰਾਂ ਨਾਲ ਜੇਸੀਬੀ ਭੇਜਤੀ, ਢੇਰ ਉੱਧਰੋਂ ਚੁਕਾਤਾ, ਢੇਰ ਚੁਕਾਤਾ। ਉਹਦੇ ਬਾਅਦ ਇੱਕ ਕਵਰਿੰਗ, ਤੁਹਾਡੇ ਵਰਗੇ ਮੀਡੀਆ ਆਇਆ, ਉਹਨਾਂ ਕਵਰਿੰਗ ਲਈ, ਅਸੀਂ ਉਹਨਾਂ ਨੂੰ ਕਵਰਿੰਗ ਦਿੱਤੀ ਹੈਗੀ ਹੈ। ਮੰਤਰੀ ਸਾਹਿਬ ਦਾ ਧੰਨਵਾਦ ਕੀਤਾ, ਕਿਉਂਕਿ ਉਹ ਧੰਨਵਾਦ ਦੇ ਕਾਬਲ ਹੈਗੇ ਨੇ, ਜਿਨ੍ਹਾਂ ਨੇ ਪਿੰਡ ਦੇ ਵਿਕਾਸ ਵਾਸਤੇ, ਚੰਗੇ ਕੰਮ ਵਾਸਤੇ ਮਦਦ ਕੀਤੀ ਹੈ, ਤਾਂ ਅਸੀਂ ਉਹਦਾ ਧੰਨਵਾਦ ਸਾਡਾ ਬਣਦਾ ਹੀ ਕੀਤਾ। ਬਸ ਉਹ ਜਿਹੜਾ ਵੀਡੀਓ ਆ, ਉਹੀ ਇਹਨਾਂ ਦੇ ਲਈ ਇੱਕ ਜੈਲਸੀ ਦਾ ਕਾਰਨ ਬਣ ਗਿਆ, ਇੱਕ ਰਾਜਨੀਤੀ ਦਾ ਕਾਰਨ ਬਣ ਗਿਆ। ਜੇ ਮਤਾ ਪਾਸ ਕੀਤਾ ਹੁੰਦਾ, ਜਦੋਂ ਅਸੀਂ ਉਹ ਢੇਰ ਚੁਕਾਇਆ ਹੈਗਾ ਪਹਿਲਾਂ, ਉਹਦੇ ਬਾਅਦ ਸ਼ਨੀਵਾਰ, ਐਤਵਾਰ ਤੇ ਮਤਲਬ ਸੋਮਵਾਰ, ਅੱਜ ਮੰਗਲਵਾਰ ਹੈਗਾ, ਤੁਸੀਂ ਮੈਨੂੰ ਆ ਕੇ ਮਿਲਦੇ। ਇਹਨਾਂ ਦਾ ਇੱਕ ਹੈਗਾ ਆ, ਮੈਂਬਰ ਹੈਗਾ ਨਰੇਸ਼ ਕੁਮਾਰ ਜੀ, ਉਦੋਂ ਮੈਨੂੰ ਉਹ ਮਤਲਬ ਸੰਡੇ ਨੂੰ ਮੈਨੂੰ ਮਿਲਿਆ ਹੈਗਾ, ਸ਼ਨੀਵਾਰ ਹੀ ਮਿਲਿਆ, ਰਾਤ ਨੂੰ ਮਿਲਿਆ ਹੈਗਾ। ਮੈਂ ਉਹਦੇ ਨਾਲ ਗੱਲ ਕੀਤੀ, ਮੈਂ ਭਾਈ ਉਹ ਢੇਰ ਚੁਕਾਤਾ ਤੇ ਹੁਣ ਇਹ ਢੇਰ ਚੁਕਾਉਣੇ ਨੇ। ਨਰੇਸ਼ ਕੁਮਾਰ ਜੀ ਹੈਗੇ ਨੇ, ਉਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ, ਜੋ ਨਹੀਂ ਬਹੁਤ ਵਧੀਆ ਕੰਮ ਕਰੇ ਕਰਨਾ, ਅੱਛਾ ਕੰਮ ਹੈਗਾ, ਸਫਾਈ ਹੋਏਗੀ, ਚੰਗਾ ਕੰਮ ਹੋ ਗਿਆ।
ਅਗਰ ਮਤਾ ਪੇਦਾ ਹੁੰਦਾ, ਉਹ ਇਹਨਾਂ ਦਾ ਖਾਸ ਬੰਦਾ, ਉਸ ਬੰਦੇ ਦੇ ਵੀ ਸਾਈਨ ਮਤੇ ਦੇ ਹੋਏ ਦੇ ਹੋਣੇ ਆ। ਜੇ ਕੱਢੋਗੇ ਨਾ, ਨਿਕਲੇਗਾ ਸਾਈਨ। ਉਹ ਬੰਦਾ ਮੈਨੂੰ ਕਹਿ ਨਹੀਂ ਸਕਦਾ ਕਿ ਯਾਰ, ਉਹਦੇ ਤੇ ਤੁਸੀਂ ਕਰਵਾ ਲਿਆ ਕੰਮ, ਪਰ ਅਸੀਂ ਤੇ ਮਤਾ ਪਾਇਆ ਦਾ, ਤੁਸੀਂ ਇੱਧਰ ਕੰਮ ਨਾ ਕਰਵਾਇਓ, ਇਹਨੂੰ ਛੱਡ ਦਿਓ। ਮੈਂ ਕਿਸ ਕੰਮ 'ਚ ਦਖਲਅੰਦਾਜ਼ੀ ਕੀਤੀ ਹੈ? ਇੱਕ ਕੰਮ ਦਿਖਾ ਦਿਓ ਕਿ ਮੈਂ ਇਸ ਕੰਮ 'ਚ ਆ ਕੇ ਦਖਲਅੰਦਾਜ਼ੀ ਕੀਤੀ ਹੈ। ਇਹ ਢੇਰ ਨਹੀਂ ਚੁਕੋਏ, ਅਸੀਂ ਰਿਕੁਐਸਟ ਕੀਤੀ, ਮੰਤਰੀ ਸਾਹਿਬ ਨੂੰ ਆਏ। ਅੱਜ ਮੰਤਰੀ ਸਾਹਿਬ ਨੂੰ ਅੱਜ ਫਿਰ ਉਹਨਾਂ ਨੇ ਭੇਜੇ, ਦੋ ਟਿੱਪਰਾਂ ਭੇਜੀਆਂ, ਨਾਲ ਭੇਜੀ ਜੇਸੀਬੀ। ਜਦੋਂ ਚੁੱਕਣ ਆਏ ਤੇ ਇਹਨਾਂ ਨੇ ਮਨਾ ਕਰਤਾ ਵੀ ਇਹ ਨਹੀਂ ਚੁਕਾਉਣਾ ਜੀ। ਮੈਂ ਕਿਹਾ ਕਾਰਨ? ਕਹਿੰਦੇ ਨਹੀਂ ਚੁੱਕਣ ਦੇਣਾ ਅਸੀਂ ਜੀ। ਮੈਂ ਕਿਹਾ ਕਾਰਨ ਦੱਸੋ ਯਾਰ, ਚੁੱਕਣ ਕਿਉਂ ਨਹੀਂ ਦੇਣਾ? ਪਿੰਡ ਦੀ ਸਫਾਈ ਹੋਣ ਡਈ ਹੈ। ਨਹੀਂ ਜੀ, ਅਸੀਂ ਨਹੀਂ ਹੋਣ ਦੇਣੀ, ਨਹੀਂ ਹੋਣ ਦੇਣੀ। ਮਤਲਬ ਇਹਦਾ ਇਹ ਲਵਾ ਅਸਾਂ ਦੂਸਰਾ ਲਫ਼ਜ਼ ਲਾਜ ਹੈ ਕਿ ਅਸੀਂ ਮਤਾ ਪਾਏ ਦਾ। ਫਿਰ ਮੈਂ ਉਹਨੂੰ ਕਿਹਾ ਕਿ ਮਤਾ ਕਿੱਥੇ ਆ? ਅਸੀਂ ਪਾਏ ਦਾ ਮਤਾ ਹੈ, ਚੈੱਕ ਵੀ ਕਟੋਗੇ ਦਾ। ਮੈਡਮ, ਤੁਸੀਂ ਦੱਸੋ, ਇਹ ਢੇਰ 'ਚ ਕਿੰਨੀਆਂ ਟਰਾਲੀਆਂ ਹੋਣਗੀਆਂ? ਤੁਸੀਂ ਐਸਟੀਮੇਟ ਲਾ ਸਕਦੇ ਹੋ? ਤੁਸੀਂ ਇੱਕ ਮਿੰਟ ਦੱਸਿਓ, ਤੁਸੀਂ ਐਸਟੀਮੇਟ ਲਾ ਸਕਦੇ ਹੋ ਉੱਥੋਂ ਤੋਂ ਲੈ ਕੇ ਉਸ ਢੇਰ ਤੱਕ ਜਾਂ ਦੂਜੇ ਢੇਰ ਦਾ? 14,000 ਚ ਤੁਸੀਂ ਮੈਨੂੰ ਇਹ ਦੱਸੋ ਕਿ ਦੋ ਵੱਡੇ ਵੱਡੇ ਢੇਰ ਜਿਹੜੇ ਇਹ ਟਿੱਪਰਾਂ ਹੈਗੀਆਂ ਨੇ, ਘੱਟੋ ਘੱਟ 10 ਟਿੱਪਰਾਂ ਜਾਣੀਆਂ ਨੇ ਇੱਥੋਂ ਭਰ ਕੇ, 10 ਤੋਂ 12, 10 ਤੋਂ 12 ਟਿੱਪਰਾਂ ਜਾਣੀਆਂ। 14,000 ਦੇ ਵਿੱਚ 10 ਤੋਂ 12 ਟਿੱਪਰਾਂ ਜਾ ਸਕਦੀਆਂ ਨੇ? ਮੈਨੂੰ ਤੁਸੀਂ ਇੱਕ ਗੱਲ ਦੱਸ ਦਿਓ।
ਯਾਰ, ਉਹ ਉਹਨਾਂ ਦਾ ਵਿਸ਼ਾ, ਤੂੰ ਆਪਣਾ
ਨਹੀਂ, ਨਹੀਂ, ਮੈਂ ਇੱਕ ਗੱਲ ਵੈਸੇ ਇਹਨਾਂ ਨੇ ਕੁਐਸਚਨ ਕੀਤਾ, ਮੈਂ ਉਹਦਾ ਆਨਸਰ ਦੇ ਰਿਹਾ, ਬਟ ਮੈਂ ਇਹ ਗੱਲ ਕਹਿਣ ਡਿਆ ਕਿ ਅਗਰ ਇਹ ਫ੍ਰੀ 'ਚ ਕੰਮ ਹੋਣ ਡਿਆ, ਮੰਤਰੀ ਸਾਹਿਬ ਫ੍ਰੀ 'ਚ ਕਰਾਉਣ ਡੇ ਨੇ, ਜੇ ਤੁਹਾਡੇ ਕੋਲ ਉਹ ਫੰਡ ਪਿਆ ਹੈਗਾ ਪੰਚਾਇਤ ਦਾ, ਇਹ 14,000 ਹੀ ਸਹੀ, ਉਹ ਕਿਤੇ ਹੋਰ ਵੀ ਕੰਮ ਹੋ ਸਕਦਾ। ਪਿੰਡ ਦੇ ਵਿਕਾਸ ਦੇ ਬੜੇ ਕੰਮ ਹੈਗੇ ਨੇ, ਗਲੀਆਂ, ਨਾਲੀਆਂ। ਸਾਡੇ ਪਿੰਡ 'ਚ ਅਜੇ ਤੱਕ ਕੁਰਸੀਆਂ ਨਹੀਂ ਲੱਗੀਆਂ। ਤੁਸੀਂ ਦੇਖੋ, ਕਿਸ ਪਿੰਡ ਦੇ ਵਿੱਚ ਚੇਅਰਾਂ ਨਹੀਂ ਹੈਗੀਆਂ? ਨਹੀਂ ਲੱਗੀਆਂ। ਕਿਤੇ ਨਾ ਕਿਤੇ ਯੂਜ਼ ਹੋ ਸਕਦੇ ਨੇ, ਪੈਸਾ ਯੂਜ਼ ਹੋ ਸਕਦਾ ਨਾ ਕਿਤੇ ਨਾ ਕਿਤੇ ਉਹਦਾ। ਇਹ ਫ੍ਰੀ 'ਚ ਹੋਣ ਡਿਆ। ਜੇ 60-70 ਹਜ਼ਾਰ ਦਾ ਕੰਮ ਮੰਤਰੀ ਸਾਹਿਬ ਫ੍ਰੀ 'ਚ ਕਰਾਉਣ ਡੇ ਦੇ ਨੇ, ਤੇ ਇਹ ਤੇ ਇੱਕ ਸਾਡੇ ਲਈ ਚੰਗਾ ਆਪਸ਼ਨ ਹੈਗਾ ਸਾਡੇ ਪਿੰਡ ਲਈ। ਸਾਡੇ ਪਿੰਡ ਲਈ ਤੇ ਇਹ ਇੱਕ ਬੜਾ ਵਧੀਆ ਸਾਈਨ ਹੈਗਾ। ਤੇ ਜਿਹੜਾ ਕੋਈ ਪੈਸਾ ਬਚਦਾ ਹੈਗਾ, ਅਗਰ ਕੋਈ 14,000 ਵੀ ਨਾ ਕਿਹਾ ਮਤਾ ਪਾਇਆ, 14,000 ਬਚ ਜਾਂਦਾ, ਹੋਰ ਕਿਤੇ ਅਸੀਂ ਇਸਤੇਮਾਲ ਕਰ ਲੈਂਦੇ। ਪਿੰਡ ਦੇ ਕਈ ਕੰਮ ਹੁੰਦੇ ਟੁੱਟੇ ਭੱਜੇ ਦੇ, ਤੇ ਇਸਤੇਮਾਲ ਕਰ ਲਓ। ਠੀਕ ਹੈ ਜੀ। ਤੇ ਇਹ ਇੱਕ ਤਰ੍ਹਾਂ ਦੇ ਨਾਲ ਸਰ, ਸੁਣ ਲਓ, ਇੱਕ ਮਿੰਟ ਸਰ, ਕਵਰ ਕਰ ਲਓ, ਸੁਣ ਲਓ। ਇਹ ਸਿਰਫ ਇਹਨਾਂ ਨੇ ਬੜਾ ਕੁਝ ਬੋਲਿਆ, ਲਾਈਵ ਹੋ ਕੇ ਇੱਥੋਂ ਕਰ ਕਹਿ ਦਿੱਤਾ ਕਿ ਮੈਂ ਇੱਦਾਂ ਆ, ਢੇਰ ਚੁਕਾਉਣਾ। ਮੈਨੂੰ ਤੁਸੀਂ ਦੱਸ ਦਿਓ, ਇੱਕ ਤੁਸੀਂ ਪੱਤਰਕਾਰ ਹੋਣ ਦੇ ਨਾਤੇ, ਇਹ ਗਲਤ ਹੈਗਾ? ਮੈਨੂੰ ਕਹਿੰਦਾ ਮੇਰੇ ਨਾਲ ਧੱਕਾ ਕਰੇ ਕਰਦਾ। ਮੈਨੂੰ ਦੱਸੋ ਮੈਂ ਕਿਹੜਾ ਧੱਕਾ ਕੀਤਾ? ਢੇਰ ਚੁਕਾਉਣਾ ਧੱਕਾ ਹੋ ਗਿਆ ਤੇ ਫਿਰ ਤਾਂ ਮੈਨੂੰ ਲੱਗਦਾ ਨਹੀਂ ਹੈ ਵੀ ਮੈਂ ਇਸ ਤੋਂ ਵੱਧ ਕੀ, ਮੈਂ ਫਿਰ ਤਾਂ ਮੈਂ ਕਹਿੰਦਾ ਮੈਂ ਚੁੱਪ ਕਰਕੇ ਬੈਠ ਜਾਂ ਘਰ, ਉਸ ਤਰ੍ਹਾਂ ਕਰਾ, ਜੋ ਕਰਾਉਣਾ ਕਰਾ ਲੈਣ ਫਿਰ ਆਪਣੇ ਹਿਸਾਬ ਨਾਲ।
ਹਲਕਾ ਭੋਆ ਦੇ ਪਿੰਡ ਕੋਟਲੀ ਮੁਗ਼ਲਾਂ ਦੇ ਵਿੱਚ ਦੋ ਪਾਰਟੀਆਂ ਆਹਮੋ ਸਾਹਮਣੇ ਹੋ ਗਈਆਂ। ਦੱਸ ਦਈਏ, ਤਣਾਅਪੂਰਨ ਮਾਹੌਲ ਜਿਹੜਾ ਉਦੋਂ ਬਣ ਜਾਂਦਾ ਹੈ ਜਦੋਂ ਪਿੰਡ ਦੇ ਸਰਪੰਚ ਅਤੇ ਦੂਜੇ ਪਾਰਟੀ ਦੇ ਮੈਂਬਰ ਜਿਹੜੇ ਨੇ ਉਹਨਾਂ ਦੇ ਵਿੱਚ ਕਹਾ ਸੁਣੀ ਹੋ ਜਾਂਦੀ ਹੈ ਤੇ ਡਾਕਟਰ ਸੋਹਣ ਲਾਲ ਸੋਨੀ, ਜੋ ਕਿ ਪਿੰਡ ਦੇ ਸਰਪੰਚ ਨੇ, ਉਹਨਾਂ ਨੇ ਆਰੋਪ ਲਗਾਏ ਨੇ ਦੂਜੀ ਪਾਰਟੀ ਦੇ ਉੱਤੇ ਕਿ ਪਿੰਡ ਦੇ ਵਿੱਚ ਵਿਕਾਸ ਕਾਰਜ ਹੋ ਰਹੇ ਹੈ, ਕੂੜੇ ਦੇ ਢੇਰ ਜਿਹੜੇ ਨੇ ਉਹ ਚੁਕਵਾਉਣੇ ਸੀ, ਜਿਸ ਦੇ ਲਈ ਮਤਾ ਪਾਸ ਕੀਤਾ ਗਿਆ ਹੈ ਤੇ ਸਾਰੇ ਕਰਮਚਾਰੀਆਂ ਨੂੰ ਜਿਹੜੇ ਨੇ ਪੈਸੇ ਉਹ ਦੇ ਚੁੱਕੇ ਨੇ। ਉਹ ਕੁਝ ਹੀ ਦਿਨਾਂ ਦੇ ਵਿੱਚ ਇਹ ਕਾਰਜ ਜਿਹੜਾ ਹੈ ਸ਼ੁਰੂ ਹੋ ਜਾਣਾ ਸੀ, ਪਰ ਦੂਸਰੀ ਪਾਰਟੀ ਦੇ ਵੱਲੋਂ ਜਿਹੜਾ ਹੈ ਆਪਣੀ ਮਨਮਰਜ਼ੀ ਦੇ ਨਾਲ ਇਹ ਕੂੜੇ ਦੇ ਢੇਰ ਜਿਹੜੇ ਨੇ ਚੁਕਵਾਏ ਜਾ ਰਹੇ ਨੇ ਤੇ ਆਪਣੀ ਮਨਮਰਜ਼ੀ ਦੇ ਨਾਲ ਆਪਣੀ ਅਲੱਗ ਹੀ ਸੁਰ ਦੇ ਵਿੱਚ ਜਿਹੜਾ ਹੈ ਇਹ ਚੱਲਦੇ ਹੋਏ ਨਜ਼ਰ ਆ ਰਹੇ ਨੇ। ਪਿੰਡ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਅਸ਼ਾਂਤੀ ਜਿਹੜੀ ਹੈ ਸਾਡੇ ਵੱਲੋਂ ਨਹੀਂ ਬਰਦਾਸ਼ਤ ਕੀਤੀ ਜਾਵੇਗੀ, ਇਹ ਸਰਪੰਚ ਦੇ ਵੱਲੋਂ ਜਿਹੜਾ ਹੈ ਕਿਹਾ ਗਿਆ ਹੈ। ਤੇ ਉਹਨਾਂ ਨੇ ਕਿਹਾ ਕਿ ਜੇਕਰ ਕੋਈ ਵੀ ਅਣਸੁਖਾਵੀਂ ਘਟਨਾ ਵਾਪਰਦੀ ਹੈ ਜਾਂ ਪਿੰਡ ਦੇ ਵਿੱਚ ਤਣਾਅਪੂਰਨ ਮਾਹੌਲ ਬਣਦਾ ਹੈ ਤਾਂ ਉਸ ਦੇ ਜ਼ਿੰਮੇਦਾਰ ਜਿਹੜੇ ਨੇ ਇਹ ਦੂਜੀ ਪਾਰਟੀ ਦੇ ਹੋਣਗੇ। ਕੌਣ ਨੇ ਦੂਜੀ ਪਾਰਟੀ ਦੇ ਮੈਂਬਰ ਤੇ ਕੀ ਇਹ ਚਾਹੁੰਦੇ ਨੇ, ਤਮਾਮ ਜਾਣਕਾਰੀ ਲਵਾਂਗੇ ਪਿੰਡ ਦੇ ਸਰਪੰਚ ਤੋਂ। ਦੇਖਦੇ ਹਾਂ ਪੂਰੀ ਖਬਰ, ਦੇਖਦੇ ਹਾਂ ਇਹ ਪੂਰੀ ਤਸਵੀਰਾਂ।
ਹੁੰਦੇ ਆ ਜਾਂ ਕੋਈ ਕਿਸੇ ਨਾਲ ਮਾੜੀ ਘਟਨਾ ਹੁੰਦੀ ਆ, ਉਹ ਜਿਹੜੇ ਦੁਨੀਆ ਨੂੰ ਦੱਸਣ ਦੀ ਕੋਸ਼ਿਸ਼ ਕਰਦੇ ਆ ਜਾਂ ਪ੍ਰਸ਼ਾਸਨ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਆ। ਮੈਂ ਸਭ ਤੋਂ ਪਹਿਲੇ ਤੁਹਾਡਾ thanks ਕਰਦਾ ਔਰ ਮੈਂ ਪਿੰਡ ਕੋਟਲੀ ਮੁਗ਼ਲਾਂ ਤੋਂ ਸਰਪੰਚ ਡਾਕਟਰ ਸੋਹਣ ਲਾਲ ਸੋਨੀ, ਜਿਹੜਾ ਕਿ ਇੱਕ ਪਿੰਡ ਦੇ ਵਿੱਚ ਅਸੀਂ 8 ਤੋਂ 10 ਦਿਨ ਪਹਿਲੇ ਇੱਕ ਮਤਾ ਪਾਸ ਕੀਤਾ ਸੀਗਾ ਤੇ ਕਿਉਂਕਿ ਕੋਈ ਵੀ ਕੰਮ ਹੁੰਦਾ ਪ੍ਰੋਸੈਸਿੰਗ ਦੇ ਵਿੱਚ ਹੁੰਦਾ, ਉਹਦੇ ਵਿੱਚ ਅਸੀਂ ਮਤਾ ਪਾਸ ਕੀਤਾ ਸੀ 14,000 ਦੀ ਅਮਾਉਂਟ ਦੇ ਵਿੱਚ, ਜਿਹੜਾ ਵੀ ਸਾਡੇ ਕੂੜੇ ਕਰਕਟ ਜਿਹੜਾ ਸਾਰਾ ਜਿਹੜਾ JCB ਨੂੰ ਔਰ ਉਹਨਾਂ ਨੂੰ ਫੋਨ ਕਰਕੇ ਕਿਹਾ ਸੀਗਾ ਵੀ ਸਾਡੇ ਪਿੰਡ ਦੇ ਢੇਰ ਨੇ ਉਹ ਚੁਕਾਏ ਜਾਣ। ਜਦ ਕਿ ਦੂਸਰੀ ਪਾਰਟੀ ਵਾਲਿਆਂ ਨੇ ਉਸ ਗੱਲ ਨੂੰ ਮਤਲਬ ਚਲੋ ਪਤਾ ਚੱਲ ਗਿਆ ਉਹਨਾਂ ਨੂੰ ਵੀ ਇਹ ਢੇਰ ਚੁਕਾਉਣ ਲੱਗੇ। ਇਹਨਾਂ ਨੇ ਕਿ 2 ਦਿਨ ਪਹਿਲੇ ਇੱਕ ਢੇਰ ਚੁਕਾ ਤਾ, ਅੱਜ ਫਿਰ ਇਹਨਾਂ ਨੇ ਆ ਕੇ ਤੇ JCB ਖੜੀ ਕਰਤੀ ਤੇ ਨਾਲ ਦੋ ਟਿੱਪਰਾਂ ਖੜੀਆਂ ਕਰ ਦਿੱਤੀਆਂ। ਮੈਂ ਮਨਾ ਕੀਤਾ ਵੀ ਅੱਜ ਦਾ ਦਿਨ ਰੁਕ ਜਾਓ, ਮੈਂ ਕੱਲ੍ਹ ਚੁਕਾ ਰਿਹਾ। ਇਹ ਕਹਿੰਦੇ ਵੀ ਅਸੀਂ ਤੁਹਾਨੂੰ ਦੱਸਣੇ ਅੱਜ ਹੀ ਚੁਕਾ ਕੇ। ਮੈਨੂੰ ਮਤਲਬ ਧਮਕੀ ਦਿੱਤੀ ਗਈ। ਇਹ ਤਿੰਨ ਤੋਂ ਚਾਰ ਬੰਦੇ ਸੀਗੇ ਔਰ ਮੈਂ ਇਹੋ ਚੀਜ਼ ਮੈਂ ਤੁਹਾਡੇ ਸਾਹਮਣੇ ਮੈਂ ਰੱਖਣਾ ਚਾਹੁੰਦਾ ਵੀ ਕੱਲ੍ਹ ਨੂੰ ਮੇਰੇ ਪਿੰਡ ਦੇ ਵਿੱਚ ਕਿਸੇ ਤਰ੍ਹਾਂ ਦੇ ਵੀ ਕੋਈ ਹਾਲਾਤ ਪੈਦਾ ਹੋ ਜਾਂਦੇ ਆ ਜਾਂ ਕੋਈ ਮਾੜੀ ਘਟਨਾ ਹੁੰਦੀ ਆ, ਇਹ ਬੰਦੇ ਜ਼ਿੰਮੇਵਾਰ ਹੋਣਗੇ। ਜਦ ਕਿ ਪਿੰਡ ਦੀ ਬਹੁਤ ਵਧੀਆ ਸ਼ਾਂਤੀਪੂਰਵਕ ਪਿੰਡ ਦੀ ਮਾਹੌਲ ਚੱਲ ਰਿਹਾ ਔਰ ਇਹਨਾਂ ਨੇ ਪੂਰੀ ਮੇਰੇ ਨਾਲ ਧੱਕੇਸ਼ਾਹੀ, 40-50 ਬੰਦੇ ਆਏ ਦੇ ਸੀਗੇ ਔਰ ਮੇਰੇ ਇੱਕ ਦੋ ਮੈਂਬਰ ਸੀਗੇ, ਮੈਂ ਫੋਨ ਕਰਕੇ ਬੁਲਾਇਆ ਵੀ ਮੈਂ ਪਿੰਡ ਦਾ ਕੂੜਾ ਜਿਹੜਾ ਆਪਾਂ ਇਹਨਾਂ ਨੂੰ ਮਨਾ ਕੀਤਾ। ਫਿਰ ਇਹਨਾਂ ਨੇ ਮੁਲਾਜ਼ਮ ਵੀ ਬੁਲਾਏ ਨੇ, ਮੁਲਾਜ਼ਮਾਂ ਨਾਲ ਵੀ ਮੈਂ ਵਾਰਤਾ ਕੀਤੀ ਆ, ਉਹ ਕਹਿੰਦੇ ਚੱਲ ਕੋਈ ਗੱਲ ਨਹੀਂ, ਚਲੋ ਜੇ ਆ ਗਏ ਨੇ ਤੇ ਚੁਕਾ ਲਓ ਤੁਸੀਂ। ਫਿਰ ਮੈਂ ਮੁਲਾਜ਼ਮਾਂ ਦੇ ਕਹਿਣ ਦੇ ਉੱਤੇ ਮੈਂ ਚਲੋ ਠੀਕ ਆ, ਪਿੰਡ ਦਾ ਹੀ ਕੰਮ ਆ। ਜਦ ਕਿ ਮੈਂ ਪੈਸੇ ਉਹ JCB ਵਾਲੇ ਨੂੰ ਵੀ ਦੇ ਚੁੱਕਾ ਔਰ ਟਰਾਲੀਆਂ ਵਾਲੇ ਨੂੰ ਵੀ ਮੈਂ ਚੈੱਕ ਕੱਟ ਕੇ ਦੇ ਚੁੱਕਾ। ਮੇਰਾ ਤੁਸੀਂ ਚੈੱਕ ਜਿਹੜਾ ਉਹ ਵੀ ਚੈੱਕ ਕਰ ਸਕਦੇ ਹੋ, ਮੇਰਾ ਮਤਾ ਵੀ ਜਿਹੜਾ ਉਹ ਚੈੱਕ ਕਰ ਸਕਦੇ ਹੋ। ਮੈਂ ਫਿਰ ਦੁਬਾਰਾ ਬੇਨਤੀ ਕਰਦਾ ਵੀ ਮੇਰੇ ਪਿੰਡ ਦੇ ਵਿੱਚ ਅਗਰ ਕੋਈ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੋ ਜਾਂਦੇ ਆ ਤੇ ਇਹ ਬੰਦੇ ਜ਼ਿੰਮੇਵਾਰ ਹੋਣਗੇ। ਉਹ ਆਮ ਆਦਮੀ ਪਾਰਟੀ ਦੇ ਬੰਦੇ, ਇੱਕ ਜੋਨੀ ਆ ਜੀ, ਇੱਕ ਰਿੰਕੂ ਆ ਜਿਹੜਾ, ਮਤਲਬ ਉਹਨਾਂ ਨੂੰ ਇਹ ਵੀ ਉਹਨਾਂ ਦੇ ਪ੍ਰੈਸ਼ਰ ਥੱਲੇ ਹੀ ਸਾਰੇ ਬੰਦੇ ਆ ਰਹੇ ਨੇ। ਹਾਂਜੀ, ਇਹਨਾਂ ਬੰਦਿਆਂ ਨੇ ਮੇਰੇ ਤੇ ਪੂਰਾ ਪ੍ਰੈਸ਼ਰ ਪਾਇਆ ਕਿ ਅਸੀਂ ਅੱਜ ਹੀ ਤੁਹਾਨੂੰ ਕਰਾ ਕੇ ਦੱਸਣੇ ਆ, ਜਦ ਕਿ ਇਹ ਸਾਰੀ ਜ਼ਿੰਮੇਵਾਰੀ ਸਰਪੰਚ ਦੀ ਹੁੰਦੀ ਹੈ ਪਿੰਡ ਦੀ ਸਾਫ਼ ਸਫਾਈ ਦੀ, ਕਿਉਂਕਿ ਮੈਂ ਵੀ ਕਿਸੇ ਨੂੰ ਕੱਲ੍ਹ ਨੂੰ ਜਵਾਬ ਦੇਣਾ। ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਮੱਦੇਨਜ਼ਰ ਰੱਖ ਕੇ ਹੋਏ ਮੈਂ ਲਾਈਵ ਹੋਇਆ ਸੀਗਾ, ਕਿਉਂਕਿ ਮੈਨੂੰ ਖਤਰਾ ਹੋ ਗਿਆ ਸੀਗਾ ਕਿ ਮੈਂ ਕੱਲ੍ਹ ਨੂੰ ਮੇਰੇ ਨਾਲ ਕੋਈ ਵਾਰਦਾਤ ਨਾ ਹੋ ਜਾਏ, ਕਿਉਂਕਿ ਸਾਰੇ ਬੰਦੇ ਇਕੱਠੇ ਹੋ ਕੇ ਆ ਗਏ। ਮੈਂ ਮਨਾ ਵੀ ਕੀਤਾ, ਪਰ ਫਿਰ ਵੀ ਮੇਰੇ ਕਹਿਣ ਦੇ ਬਾਵਜੂਦ ਵੀ ਇਹਨਾਂ ਨੇ ਪਤਾ ਨਹੀਂ ਕਿੱਥੇ ਕਿੱਥੇ ਫੋਨ ਕਰਕੇ ਇਹਨਾਂ ਨੇ ਤੇ ਮੁਲਾਜ਼ਮ ਬੁਲਾਏ ਨੇ। ਮੁਲਾਜ਼ਮ ਬੁਲਾ ਕੇ, ਚਲੋ ਮੁਲਾਜ਼ਮ ਆਪਾਂ ਕਰਾਂ ਉਹਨਾਂ ਦਾ ਵੀ thanks ਕਰਦੇ ਹਾਂ, ਉਹਨਾਂ ਨੇ ਵੀ ਡਿਊਟੀ ਕਰਨੀ ਹੁੰਦੀ ਆ, ਪਰ ਉਹਨਾਂ ਨੇ ਮੈਨੂੰ ਕਿਹਾ ਵੀ ਚਲੋ ਜੇ ਇਸ ਤਰ੍ਹਾਂ ਦੇ ਹਾਲਾਤ ਆ ਤੇ ਸਫਾਈ ਪਿੰਡ ਦੀ ਆ। ਮੈਂ ਉਹਨਾਂ ਨੂੰ ਦੱਸ ਦਿੱਤਾ ਵੀ ਇਹ ਜਿਹੜਾ ਖਰਚਾ ਫਿਰ ਮੈਂ ਕਿਸ ਤਰ੍ਹਾਂ ਮੈਂ ਕਰਾਂਗਾ। ਉਹ ਕਹਿੰਦੇ ਕੋਈ ਨਹੀਂ, ਉਹ ਸਾਡੀ ਆਪਣੀ ਸੈਕਟਰੀ ਸਾਹਿਬ ਨਾਲ ਵੀ ਗੱਲ ਹੋ ਗਈ ਆ। ਮੈਂ thanks ਕਰਦਾ ਤੁਹਾਡਾ ਜਿਹੜੀ ਮੇਰੀ ਗੱਲ ਨੂੰ ਤੁਸੀਂ ਲੋਕਾਂ ਦੇ ਵਿੱਚ ਪਹੁੰਚਾਓਗੇ, ਪ੍ਰਸ਼ਾਸਨ ਤੱਕ ਪਹੁੰਚਾਓਗੇ। Thanks.
ਮੇਰਾ ਨਾਮ ਰਾਕੇਸ਼ ਕੁਮਾਰ ਕੋਟਲੀ ਹੈ ਜੀ ਤੇ ਇਹ ਮਸਲਾ ਜਿਹੜਾ ਹੈਗਾ ਜੀ, ਇਹ ਸਫਾਈ ਦਾ ਮਸਲਾ ਜੀ।
ਦੇਖਿਆ ਜਾਏ, ਸਵਸਥ ਭਾਰਤ ਅਭਿਆਨ ਚਲਾਇਆ ਸੀ ਸਾਡੇ ਪ੍ਰਧਾਨ ਮੰਤਰੀ ਨੇ। ਸਾਡੇ ਪਿੰਡ ਦੇ ਇਹ ਦੋਨਾਂ ਸਾਈਡਾਂ ਤੇ, ਕੋਟਲੀ ਸਾਈਡ ਤੋਂ ਇੱਧਰੋਂ ਜਾਂਦੇ ਤੇ ਭੋਏ ਸਾਈਡ ਤੋਂ ਉੱਧਰੋਂ, ਦੋਨਾਂ ਪਾਸੇ ਬਹੁਤ ਵੱਡੇ ਵੱਡੇ ਢੇਰ ਲੱਗੇ। ਤੁਸੀਂ ਵੀ ਇੱਥੋਂ ਕਈ ਵਾਰੀ ਕ੍ਰਾਸ ਹੋਇਆ, ਤੁਹਾਨੂੰ ਵੀ ਪਤਾ ਲੱਗਿਆ ਹੋਣਾ। ਦੋਨਾਂ ਸਾਈਡ ਤੇ ਹੈਗੇ ਨੇ ਢੇਰ, ਬਹੁਤ ਵੱਡੇ ਵੱਡੇ ਸੀ। ਉਸ ਤੋਂ ਇਲਾਵਾ ਸੁੱਕੇ ਹੋਏ ਦਰਖਤ ਹੀ ਘੱਟੋ ਜਿਹੜੇ ਹੈਗੇ ਸੀ, ਉਹ ਵੀ ਜਿਹੜੇ ਰੁੱਖ ਹੈਗੇ ਸੀ, ਘੱਟੋ ਘੱਟ ਕੋਈ 10-15 ਰੁੱਖ ਸੀ ਜਿਹੜੇ ਹਵਾ 'ਚ ਲਟਕ ਰਹੇ ਸੀ, ਉਹ ਵੀ ਇੱਕ ਦੁਰਘਟਨਾ ਦਾ ਕਾਰਨ ਬਣ ਸਕਦੇ ਸੀ। ਮੰਤਰੀ ਸਾਹਿਬ ਨੂੰ ਅਸੀਂ ਰਿਕੁਐਸਟ ਕੀਤੀ ਸੀ ਕਿ ਇੱਕ ਤਾਂ ਉਹ ਰੁੱਖਾਂ ਦਾ ਕੰਮ ਕਰਵਾਓ, ਕਿਉਂਕਿ ਉਹ ਦੁਰਘਟਨਾ ਕੋਈ ਰਾਹਗੀਰੀ ਤੇ ਕੋਈ ਆਉਣ ਜਾਣ ਵਾਲੇ ਕੋਈ ਕਈ ਇੱਥੋਂ ਗੁਜ਼ਰਦੇ ਹੈਗੇ ਨੇ, ਕਿਸੇ ਤੇ ਡਿੱਗ ਗਿਆ, ਨੁਕਸਾਨ ਹੋ ਗਿਆ, ਕੌਣ ਜ਼ਿੰਮੇਵਾਰ ਹੋਏਗਾ? ਤੇ ਮੰਤਰੀ ਸਾਹਿਬ ਨੇ ਸਾਡੀ ਪਹਿਲੀ ਕਾਲ ਤੇ ਹੀ ਉਹ ਜਿਹੜੇ ਦਰਖਤ ਸੀ ਉਹ ਕਟਾ ਦਿੱਤੇ ਸੁੱਕੇ, ਉੱਥੇ ਕੱਟੇ ਹੋਏ ਨੇ। ਉਸ ਤੋਂ ਬਾਅਦ ਅਸੀਂ ਦੂਜੀ ਰਿਕੁਐਸਟ ਕੀਤੀ ਕਿ ਸਰ, ਤੁਸੀਂ ਰੁੱਖ ਤਾਂ ਕਟਾ ਦਿੱਤੇ ਨੇ, ਪਰ ਸਾਡੇ ਦੋਵਾਂ ਤਰਫ ਤੇ ਨਾ ਬਹੁਤ ਗੰਦ ਹੈਗਾ, ਤੇ ਜੇ ਤੁਸੀਂ ਇਹ ਵੀ ਕਰਵਾ ਦਿਓ ਤਾਂ ਇਹ ਵੀ ਭਲਾ ਹੀ ਹੈ ਪਿੰਡ ਦਾ, ਕਿਉਂਕਿ ਲੋਕਾਂ ਨੂੰ ਆਉਂਦੇ ਜਾਂਦੇ ਬਹੁਤ ਤਕਲੀਫ ਹੈਗੀ ਹੈ, ਸਮੈਲ ਆਉਂਦੀ ਹੈ, ਕੀੜੇ ਮਕੌੜੇ ਪੈਦਾ ਹੋਣ ਡੇ ਨੇ, ਕਈ ਤਰ੍ਹਾਂ ਦੀ ਬਿਮਾਰੀਆਂ ਪੈਦਾ ਹੋਣ ਡੀਆਂ ਨੇ। ਤਾਂ ਉਹ ਮੰਤਰੀ ਸਾਹਿਬ ਨੇ ਕਿਹਾ ਵੀ ਚਲੋ ਠੀਕ ਹੈ। ਮੈਂ ਕਹਿੰਦਾ ਤੁਹਾਡੇ ਸਰਪੰਚ ਸਾਹਿਬ ਨੇ ਨਹੀਂ ਇਹ ਮਤਲਬ, ਮੈਂ ਕਿਹਾ ਵੀ ਸਰਪੰਚ ਸਾਹਿਬ ਨੂੰ 8 ਮਹੀਨੇ ਹੋ ਗਏ ਨੇ, ਇੱਥੋਂ ਹੀ ਰੋਜ਼ ਹੀ ਗੁਜ਼ਰਦੇ ਨੇ, ਇੱਥੋਂ ਹੀ ਨਿਕਲਦੇ ਨੇ, ਉਹਦੀ ਦੁਕਾਨ ਦੇ ਨਾਲ ਹੀ ਢੇਰ ਹੈ, ਕੋਈ ਜ਼ਿਆਦਾ ਦੂਰ ਵੀ ਨਹੀਂ ਹੈਗਾ, ਉਹਨੂੰ ਦਿਖਾਈ ਦਿੰਦਾ ਰੋਜ਼ ਹੀ, ਬਟ ਉਹਨੇ ਇੱਕ ਵਾਰੀ ਵੀ ਇਹਦੇ ਉੱਪਰ ਕੋਈ ਐਕਸ਼ਨ ਨਹੀਂ ਲਿਆ। ਠੀਕ ਹੈ ਜੀ। ਉਹਨਾਂ ਕਿਹਾ ਵੀ ਚਲੋ ਅਸੀਂ ਭੇਜ ਦਿੰਦੇ ਹਾਂ ਬੰਦੇ। ਉਹਨਾਂ ਨੇ ਇੱਕ ਟਿੱਪਰ, ਦੋ ਟਿੱਪਰਾਂ ਨਾਲ JCB ਭੇਜਤੀ, ਢੇਰ ਉੱਧਰੋਂ ਚੁਕਾ ਦਿੱਤਾ। ਢੇਰ ਚੁਕਾ ਦਿੱਤਾ, ਉਹਦੇ ਬਾਅਦ ਇੱਕ ਕਵਰਿੰਗ, ਤੁਹਾਡੇ ਵਰਗੇ ਮੀਡੀਆ ਆਇਆ, ਉਹਨਾਂ ਕਵਰਿੰਗ ਲਈ, ਅਸੀਂ ਉਹਨਾਂ ਨੂੰ ਕਵਰਿੰਗ ਦਿੱਤੀ ਹੈਗੀ ਹੈ। ਮੰਤਰੀ ਸਾਹਿਬ ਦਾ ਧੰਨਵਾਦ ਕੀਤਾ, ਕਿਉਂਕਿ ਉਹ ਧੰਨਵਾਦ ਦੇ ਕਾਬਲ ਹੈਗੇ ਨੇ, ਜਿਨ੍ਹਾਂ ਨੇ ਪਿੰਡ ਦੇ ਵਿਕਾਸ ਵਾਸਤੇ, ਚੰਗੇ ਕੰਮ ਵਾਸਤੇ ਮਦਦ ਕੀਤੀ ਹੈ, ਤਾਂ ਅਸੀਂ ਉਹਦਾ ਧੰਨਵਾਦ ਸਾਡਾ ਬਣਦਾ ਹੀ ਕੀਤਾ। ਬਸ ਉਹ ਜਿਹੜਾ ਵੀਡੀਓ ਆ, ਉਹੀ ਇਹਨਾਂ ਦੇ ਲਈ ਇੱਕ ਜੈਲਸੀ ਦਾ ਕਾਰਨ ਬਣ ਗਿਆ, ਇੱਕ ਰਾਜਨੀਤੀ ਦਾ ਕਾਰਨ ਬਣ ਗਿਆ। ਜੇ ਮਤਾ ਪਾਸ ਕੀਤਾ ਹੁੰਦਾ, ਜਦੋਂ ਅਸੀਂ ਉਹ ਢੇਰ ਚੁਕਾਇਆ ਹੈਗਾ ਪਹਿਲਾਂ, ਉਹਦੇ ਬਾਅਦ ਸ਼ਨੀਵਾਰ, ਐਤਵਾਰ ਤੇ ਮਤਲਬ ਸੋਮਵਾਰ, ਅੱਜ ਮੰਗਲਵਾਰ ਹੈਗਾ, ਤੁਸੀਂ ਮੈਨੂੰ ਆ ਕੇ ਮਿਲਦੇ। ਇਹਨਾਂ ਦਾ ਇੱਕ ਹੈਗਾ ਆ, ਮੈਂਬਰ ਹੈਗਾ ਨਰੇਸ਼ ਕੁਮਾਰ ਜੀ, ਉਦੋਂ ਮੈਨੂੰ ਉਹ ਮਤਲਬ ਸੰਡੇ ਨੂੰ ਮੈਨੂੰ ਮਿਲਿਆ ਹੈਗਾ, ਸ਼ਨੀਵਾਰ ਹੀ ਮਿਲਿਆ, ਰਾਤ ਨੂੰ ਮਿਲਿਆ ਹੈਗਾ। ਮੈਂ ਉਹਦੇ ਨਾਲ ਗੱਲ ਕੀਤੀ, ਮੈਂ ਭਾਈ ਉਹ ਢੇਰ ਚੁਕਾਤਾ ਤੇ ਹੁਣ ਇਹ ਢੇਰ ਚੁਕਾਉਣੇ ਨੇ। ਨਰੇਸ਼ ਕੁਮਾਰ ਜੀ ਹੈਗੇ ਨੇ, ਉਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ ਜੋਨੀ, ਬਹੁਤ ਵਧੀਆ ਕੰਮ ਕਰੇ ਕਰਨਾ, ਅੱਛਾ ਕੰਮ ਹੈਗਾ, ਸਫਾਈ ਹੋਏਗੀ, ਚੰਗਾ ਕੰਮ ਹੋ ਗਿਆ। ਅਗਰ ਮਤਾ ਪੇਦਾ ਹੁੰਦਾ, ਉਹ ਇਹਨਾਂ ਦਾ ਖਾਸ ਬੰਦਾ, ਉਸ ਬੰਦੇ ਦੇ ਵੀ ਸਾਈਨ ਮਤੇ ਦੇ ਹੋਏ ਦੇ ਹੋਣੇ ਆ, ਜੇ ਕੱਢੋਗੇ ਨਾ, ਨਿਕਲੇਗਾ ਸਾਈਨ। ਉਹ ਬੰਦਾ ਮੈਨੂੰ ਕਹਿ ਨਹੀਂ ਸਕਦਾ ਕਿ ਯਾਰ ਉਹਦੇ ਤੇ ਤੁਸੀਂ ਕਰਵਾ ਲਿਆ ਕੰਮ, ਪਰ ਅਸੀਂ ਤੇ ਮਤਾ ਪਾਏ ਦਾ, ਤੁਸੀਂ ਇੱਧਰ ਕੰਮ ਨਾ ਕਰਵਾਇਓ, ਇਹਨੂੰ ਛੱਡ ਦਿਓ। ਮੈਂ ਕਿਸ ਕੰਮ 'ਚ ਦਖਲਅੰਦਾਜ਼ੀ ਕੀਤੀ ਹੈ? ਇੱਕ ਕੰਮ ਦਿਖਾ ਦਿਓ ਕਿ ਮੈਂ ਇਸ ਕੰਮ 'ਚ ਆ ਕੇ ਦਖਲਅੰਦਾਜ਼ੀ ਕੀਤੀ ਹੈ। ਇਹ ਢੇਰ ਨਹੀਂ ਚੁਕੋਏ, ਅਸੀਂ ਰਿਕੁਐਸਟ ਕੀਤੀ, ਮੰਤਰੀ ਸਾਹਿਬ ਨੂੰ ਆਏ। ਅੱਜ ਮੰਤਰੀ ਸਾਹਿਬ ਨੂੰ ਅੱਜ ਫਿਰ ਉਹਨਾਂ ਨੇ ਭੇਜੇ, ਦੋ ਟਿੱਪਰਾਂ ਭੇਜੀਆਂ, ਨਾਲ ਭੇਜੀ JCB। ਜਦੋਂ ਚੁੱਕਣ ਆਏ ਤੇ ਇਹਨਾਂ ਨੇ ਮਨਾ ਕਰਤਾ ਵੀ ਇਹ ਨਹੀਂ ਚੁੱਕਣਾ ਜੀ। ਮੈਂ ਕਿਹਾ ਕਾਰਨ? ਕਹਿੰਦੇ ਨਹੀਂ ਚੁੱਕਣ ਦੇਣਾ ਅਸੀਂ ਜੀ। ਮੈਂ ਕਿਹਾ ਕਾਰਨ ਦੱਸੋ ਯਾਰ, ਚੁੱਕਣ ਕਿਉਂ ਨਹੀਂ ਦੇਣਾ? ਪਿੰਡ ਦੀ ਸਫਾਈ ਹੋਣ ਡਈ ਹੈ। ਨਹੀਂ ਜੀ, ਅਸੀਂ ਨਹੀਂ ਹੋਣ ਦੇਣੀ, ਨਹੀਂ ਹੋਣ ਦੇਣੀ। ਮਤਲਬ ਇਹਦਾ ਇਹ ਲਵਾ ਅਸਾਂ ਦੂਸਰਾ ਲਫ਼ਜ਼ ਵੀ ਲਾਜ ਹੈ ਕਿ ਅਸੀਂ ਮਤਾ ਪਾਏ ਦਾ। ਫਿਰ ਮੈਂ ਉਹਨੂੰ ਕਿਹਾ ਕਿ ਮਤਾ ਕਿੱਥੇ ਆ? ਅਸੀਂ ਪਾਏ ਦਾ ਮਤਾ ਹੈ, ਚੈੱਕ ਵੀ ਕਟੋਗੇ ਦਾ। ਮੈਡਮ, ਤੁਸੀਂ ਦੱਸੋ, ਇਹ ਢੇਰ 'ਚ ਕਿੰਨੀਆਂ ਟਰਾਲੀਆਂ ਹੋਣਗੀਆਂ? ਤੁਸੀਂ ਐਸਟੀਮੇਟ ਲਾ ਸਕਦੇ ਹੋ?
ਤੁਸੀਂ ਇੱਕ ਮਿੰਟ ਦੱਸਿਓ, ਤੁਸੀਂ ਐਸਟੀਮੇਟ ਲਾ ਸਕਦੇ ਹੋ ਉੱਥੋਂ ਤੋਂ ਲੈ ਕੇ ਉਸ ਢੇਰ ਤੱਕ ਜਾਂ ਦੂਜੇ ਢੇਰ ਦਾ 14,000 ਚ? ਤੁਸੀਂ ਮੈਨੂੰ ਇਹ ਦੱਸੋ ਕਿ ਦੋ ਵੱਡੇ ਵੱਡੇ ਢੇਰ ਜਿਹੜੇ ਇਹ ਟਿੱਪਰਾਂ ਹੈਗੀਆਂ ਨੇ, ਘੱਟੋ ਘੱਟ 10 ਟਿੱਪਰਾਂ ਜਾਣੀਆਂ ਨੇ ਇੱਥੋਂ ਭਰ ਕੇ, 10 ਤੋਂ 12, 10 ਤੋਂ 12 ਟਿੱਪਰਾਂ ਜਾਣੀਆਂ। 14,000 ਦੇ ਵਿੱਚ 10 ਤੋਂ 12 ਟਿੱਪਰਾਂ ਜਾ ਸਕਦੀਆਂ ਨੇ? ਮੈਨੂੰ ਤੁਸੀਂ ਇੱਕ ਗੱਲ ਦੱਸ ਦਿਓ।
ਯਾਰ, ਉਹ ਉਹਨਾਂ ਦਾ ਵਿਸ਼ਾ, ਤੂੰ ਆਪਣਾ
ਨਹੀਂ, ਨਹੀਂ, ਮੈਂ ਇੱਕ ਗੱਲ ਵੈਸੇ ਇਹਨਾਂ ਨੇ ਕੁਐਸਚਨ ਕੀਤਾ, ਮੈਂ ਉਹਦਾ ਆਨਸਰ ਦੇ ਰਿਹਾ, ਬਟ ਮੈਂ ਇਹ ਗੱਲ ਕਹਿਣ ਡਿਆ ਕਿ ਅਗਰ ਇਹ ਫ੍ਰੀ 'ਚ ਕੰਮ ਹੋਣ ਡਿਆ, ਮੰਤਰੀ ਸਾਹਿਬ ਫ੍ਰੀ 'ਚ ਕਰਾਉਣ ਡੇ ਨੇ, ਜੇ ਤੁਹਾਡੇ ਕੋਲ ਉਹ ਫੰਡ ਪਿਆ ਹੈਗਾ ਪੰਚਾਇਤ ਦਾ, ਇਹ 14,000 ਹੀ ਸਹੀ, ਉਹ ਕਿਤੇ ਹੋਰ ਵੀ ਕੰਮ ਹੋ ਸਕਦਾ। ਪਿੰਡ ਦੇ ਵਿਕਾਸ ਦੇ ਬੜੇ ਕੰਮ ਹੈਗੇ ਨੇ, ਗਲੀਆਂ, ਨਾਲੀਆਂ। ਸਾਡੇ ਪਿੰਡ 'ਚ ਅਜੇ ਤੱਕ ਕੁਰਸੀਆਂ ਨਹੀਂ ਲੱਗੀਆਂ। ਤੁਸੀਂ ਦੇਖੋ, ਕਿਸ ਪਿੰਡ ਦੇ ਵਿੱਚ ਚੇਅਰਾਂ ਨਹੀਂ ਹੈਗੀਆਂ? ਨਹੀਂ ਲੱਗੀਆਂ। ਕਿਤੇ ਨਾ ਕਿਤੇ ਯੂਜ਼ ਹੋ ਸਕਦੇ ਨੇ, ਪੈਸਾ ਯੂਜ਼ ਹੋ ਸਕਦਾ ਨਾ ਕਿਤੇ ਨਾ ਕਿਤੇ ਉਹਦਾ। ਇਹ ਫ੍ਰੀ 'ਚ ਹੋਣ ਡਿਆ। ਜੇ 60-70 ਹਜ਼ਾਰ ਦਾ ਕੰਮ ਮੰਤਰੀ ਸਾਹਿਬ ਫ੍ਰੀ 'ਚ ਕਰਾਉਣ ਡੇ ਦੇ ਨੇ, ਤੇ ਇਹ ਤੇ ਇੱਕ ਸਾਡੇ ਲਈ ਚੰਗਾ ਆਪਸ਼ਨ ਹੈਗਾ ਸਾਡੇ ਪਿੰਡ ਲਈ। ਸਾਡੇ ਪਿੰਡ ਲਈ ਤੇ ਇਹ ਇੱਕ ਬੜਾ ਵਧੀਆ ਸਾਈਨ ਹੈਗਾ। ਤੇ ਜਿਹੜਾ ਕੋਈ ਪੈਸਾ ਬਚਦਾ ਹੈਗਾ, ਅਗਰ ਕੋਈ 14,000 ਵੀ ਨਾ ਕਿਹਾ ਮਤਾ ਪਾਇਆ, 14,000 ਬਚ ਜਾਂਦਾ, ਹੋਰ ਕਿਤੇ ਅਸੀਂ ਇਸਤੇਮਾਲ ਕਰ ਲੈਂਦੇ। ਪਿੰਡ ਦੇ ਕਈ ਕੰਮ ਹੁੰਦੇ ਟੁੱਟੇ ਭੱਜੇ ਦੇ, ਤੇ ਇਸਤੇਮਾਲ ਕਰ ਲਓ। ਠੀਕ ਹੈ ਜੀ। ਤੇ ਇਹ ਇੱਕ ਤਰ੍ਹਾਂ ਦੇ ਨਾਲ ਸਰ, ਸੁਣ ਲਓ ਇੱਕ ਮਿੰਟ ਸਰ, ਕਵਰ ਕਰ ਲਓ, ਸੁਣ ਲਓ। ਇਹ ਸਿਰਫ ਇਹਨਾਂ ਨੇ ਬੜਾ ਕੁਝ ਬੋਲਿਆ, ਲਾਈਵ ਹੋ ਕੇ ਇੱਥੋਂ ਤੱਕ ਕਹਿ ਦਿੱਤਾ ਕਿ ਮੈਂ ਇੱਦਾਂ ਆ ਢੇਰ ਚੁਕਾਣਾ। ਮੈਨੂੰ ਤੁਸੀਂ ਦੱਸ ਦਿਓ, ਇੱਕ ਤੁਸੀਂ ਪੱਤਰਕਾਰ ਹੋਣ ਦੇ ਨਾਤੇ, ਇਹ ਗਲਤ ਹੈਗਾ? ਮੈਨੂੰ ਕਹਿੰਦਾ ਮੇਰੇ ਨਾਲ ਧੱਕਾ ਕਰੇ ਕਰਦਾ। ਮੈਨੂੰ ਦੱਸੋ ਮੈਂ ਕਿਹੜਾ ਧੱਕਾ ਕੀਤਾ? ਢੇਰ ਚੁਕਾਣਾ ਧੱਕਾ ਹੋ ਗਿਆ ਤੇ ਫਿਰ ਤਾਂ ਮੈਨੂੰ ਲੱਗਦਾ ਨਹੀਂ ਹੈ ਵੀ ਮੈਂ ਇਸ ਤੋਂ ਵੱਧ ਕੀ, ਫਿਰ ਤਾਂ ਮੈਂ ਕਹਿੰਦਾ ਮੈਂ ਚੁੱਪ ਕਰਕੇ ਬੈਠ ਜਾਂ ਘਰ, ਉਸ ਤਰ੍ਹਾਂ ਕਰਾ, ਜੋ ਕਰਾਉਣਾ ਕਰਾ ਲੈਣ ਫਿਰ ਆਪਣੇ ਹਿਸਾਬ ਨਾਲ।
ਹਲਕਾ ਭੋਆ ਦੇ ਪਿੰਡ ਕੋਟਲੀ ਮੁਗ਼ਲਾਂ ਦੇ ਵਿੱਚ ਦੋ ਪਾਰਟੀਆਂ ਆਹਮੋ ਸਾਹਮਣੇ ਹੋ ਗਈਆਂ। ਦੱਸ ਦਈਏ, ਤਣਾਅਪੂਰਨ ਮਾਹੌਲ ਜਿਹੜਾ ਉਦੋਂ ਬਣ ਜਾਂਦਾ ਹੈ ਜਦੋਂ ਪਿੰਡ ਦੇ ਸਰਪੰਚ ਅਤੇ ਦੂਜੇ ਪਾਰਟੀ ਦੇ ਮੈਂਬਰ ਜਿਹੜੇ ਨੇ ਉਹਨਾਂ ਦੇ ਵਿੱਚ ਕਹਾ ਸੁਣੀ ਹੋ ਜਾਂਦੀ ਹੈ ਤੇ ਡਾਕਟਰ ਸੋਹਣ ਲਾਲ ਸੋਨੀ, ਜੋ ਕਿ ਪਿੰਡ ਦੇ ਸਰਪੰਚ ਨੇ, ਉਹਨਾਂ ਨੇ ਆਰੋਪ ਲਗਾਏ ਨੇ ਦੂਜੀ ਪਾਰਟੀ ਦੇ ਉੱਤੇ ਕਿ ਪਿੰਡ ਦੇ ਵਿੱਚ ਵਿਕਾਸ ਕਾਰਜ ਹੋ ਰਹੇ ਹੈ, ਕੂੜੇ ਦੇ ਢੇਰ ਜਿਹੜੇ ਨੇ ਉਹ ਚੁਕਵਾਉਣੇ ਸੀ, ਜਿਸ ਦੇ ਲਈ ਮਤਾ ਪਾਸ ਕੀਤਾ ਗਿਆ ਹੈ ਤੇ ਸਾਰੇ ਕਰਮਚਾਰੀਆਂ ਨੂੰ ਜਿਹੜੇ ਨੇ ਪੈਸੇ ਉਹ ਦੇ ਚੁੱਕੇ ਨੇ। ਉਹ ਕੁਝ ਹੀ ਦਿਨਾਂ ਦੇ ਵਿੱਚ ਇਹ ਕਾਰਜ ਜਿਹੜਾ ਹੈ ਸ਼ੁਰੂ ਹੋ ਜਾਣਾ ਸੀ, ਪਰ ਦੂਸਰੀ ਪਾਰਟੀ ਦੇ ਵੱਲੋਂ ਜਿਹੜਾ ਹੈ ਆਪਣੀ ਮਨਮਰਜ਼ੀ ਦੇ ਨਾਲ ਇਹ ਕੂੜੇ ਦੇ ਢੇਰ ਜਿਹੜੇ ਨੇ ਚੁਕਵਾਏ ਜਾ ਰਹੇ ਨੇ ਤੇ ਆਪਣੀ ਮਨਮਰਜ਼ੀ ਦੇ ਨਾਲ ਆਪਣੀ ਅਲੱਗ ਹੀ ਸੁਰ ਦੇ ਵਿੱਚ ਜਿਹੜਾ ਹੈ ਇਹ ਚੱਲਦੇ ਹੋਏ ਨਜ਼ਰ ਆ ਰਹੇ ਨੇ। ਪਿੰਡ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਅਸ਼ਾਂਤੀ ਜਿਹੜੀ ਹੈ ਸਾਡੇ ਵੱਲੋਂ ਨਹੀਂ ਬਰਦਾਸ਼ਤ ਕੀਤੀ ਜਾਵੇਗੀ, ਇਹ ਸਰਪੰਚ ਦੇ ਵੱਲੋਂ ਜਿਹੜਾ ਹੈ ਕਿਹਾ ਗਿਆ ਹੈ। ਤੇ ਉਹਨਾਂ ਨੇ ਕਿਹਾ ਕਿ ਜੇਕਰ ਕੋਈ ਵੀ ਅਣਸੁਖਾਵੀਂ ਘਟਨਾ ਵਾਪਰਦੀ ਹੈ ਜਾਂ ਪਿੰਡ ਦੇ ਵਿੱਚ ਤਣਾਅਪੂਰਨ ਮਾਹੌਲ ਬਣਦਾ ਹੈ ਤਾਂ ਉਸ ਦੇ ਜ਼ਿੰਮੇਦਾਰ ਜਿਹੜੇ ਨੇ ਇਹ ਦੂਜੀ ਪਾਰਟੀ ਦੇ ਹੋਣਗੇ। ਕੌਣ ਨੇ ਦੂਜੀ ਪਾਰਟੀ ਦੇ ਮੈਂਬਰ ਤੇ ਕੀ ਇਹ ਚਾਹੁੰਦੇ ਨੇ, ਤਮਾਮ ਜਾਣਕਾਰੀ ਲਵਾਂਗੇ ਪਿੰਡ ਦੇ ਸਰਪੰਚ ਤੋਂ। ਦੇਖਦੇ ਹਾਂ ਪੂਰੀ ਖਬਰ, ਦੇਖਦੇ ਹਾਂ ਇਹ ਪੂਰੀ ਤਸਵੀਰਾਂ।
ਹੁੰਦੇ ਆ ਜਾਂ ਕੋਈ ਕਿਸੇ ਨਾਲ ਮਾੜੀ ਘਟਨਾ ਹੁੰਦੀ ਆ, ਉਹ ਜਿਹੜੇ ਦੁਨੀਆ ਨੂੰ ਦੱਸਣ ਦੀ ਕੋਸ਼ਿਸ਼ ਕਰਦੇ ਆ ਜਾਂ ਪ੍ਰਸ਼ਾਸਨ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਆ। ਮੈਂ ਸਭ ਤੋਂ ਪਹਿਲੇ ਤੁਹਾਡਾ thanks ਕਰਦਾ ਔਰ ਮੈਂ ਪਿੰਡ ਕੋਟਲੀ ਮੁਗ਼ਲਾਂ ਤੋਂ ਸਰਪੰਚ ਡਾਕਟਰ ਸੋਹਣ ਲਾਲ ਸੋਨੀ, ਜਿਹੜਾ ਕਿ ਇੱਕ ਪਿੰਡ ਦੇ ਵਿੱਚ ਅਸੀਂ 8 ਤੋਂ 10 ਦਿਨ ਪਹਿਲੇ ਇੱਕ ਮਤਾ ਪਾਸ ਕੀਤਾ ਸੀਗਾ ਤੇ ਕਿਉਂਕਿ ਕੋਈ ਵੀ ਕੰਮ ਹੁੰਦਾ ਪ੍ਰੋਸੈਸਿੰਗ ਦੇ ਵਿੱਚ ਹੁੰਦਾ, ਉਹਦੇ ਵਿੱਚ ਅਸੀਂ ਮਤਾ ਪਾਸ ਕੀਤਾ ਸੀ 14,000 ਦੀ ਅਮਾਉਂਟ ਦੇ ਵਿੱਚ, ਜਿਹੜਾ ਵੀ ਸਾਡੇ ਕੂੜੇ ਕਰਕਟ ਜਿਹੜਾ ਸਾਰਾ ਜਿਹੜਾ JCB ਨੂੰ ਔਰ ਉਹਨਾਂ ਨੂੰ ਫੋਨ ਕਰਕੇ ਕਿਹਾ ਸੀਗਾ ਵੀ ਸਾਡੇ ਪਿੰਡ ਦੇ ਢੇਰ ਨੇ ਉਹ ਚੁਕਾਏ ਜਾਣ। ਜਦ ਕਿ ਦੂਸਰੀ ਪਾਰਟੀ ਵਾਲਿਆਂ ਨੇ ਉਸ ਗੱਲ ਨੂੰ ਮਤਲਬ ਚਲੋ ਪਤਾ ਚੱਲ ਗਿਆ ਉਹਨਾਂ ਨੂੰ ਵੀ ਇਹ ਢੇਰ ਚੁਕਾਉਣ ਲੱਗੇ। ਇਹਨਾਂ ਨੇ ਕਿ 2 ਦਿਨ ਪਹਿਲੇ ਇੱਕ ਢੇਰ ਚੁਕਾ ਤਾ, ਅੱਜ ਫਿਰ ਇਹਨਾਂ ਨੇ ਆ ਕੇ ਤੇ ਜੇਸੀਬੀ ਖੜੀ ਕਰਤੀ ਤੇ ਨਾਲ ਦੋ ਟਿੱਪਰਾਂ ਖੜੀਆਂ ਕਰ ਦਿੱਤੀਆਂ। ਮੈਂ ਮਨਾ ਕੀਤਾ ਵੀ ਅੱਜ ਦਾ ਦਿਨ ਰੁਕ ਜਾਓ, ਮੈਂ ਕੱਲ੍ਹ ਚੁਕਾ ਰਿਹਾ ਵੀ ਅਸੀਂ ਤੁਹਾਨੂੰ ਦੱਸਣੇ ਅੱਜ ਹੀ ਚੁਕਾ ਕੇ। ਮੈਨੂੰ ਮਤਲਬ ਧਮਕੀ ਦਿੱਤੀ ਗਈ। ਇਹ ਤਿੰਨ ਤੋਂ ਚਾਰ ਬੰਦੇ ਸੀਗੇ ਔਰ ਮੈਂ ਇਹੋ ਚੀਜ਼ ਮੈਂ ਤੁਹਾਡੇ ਸਾਹਮਣੇ ਮੈਂ ਰੱਖਣਾ ਚਾਹੁੰਦਾ ਵੀ ਕੱਲ੍ਹ ਨੂੰ ਮੇਰੇ ਪਿੰਡ ਦੇ ਵਿੱਚ ਕਿਸੇ ਤਰ੍ਹਾਂ ਦੇ ਵੀ ਕੋਈ ਹਾਲਾਤ ਪੈਦਾ ਹੋ ਜਾਂਦੇ ਆ ਜਾਂ ਕੋਈ ਮਾੜੀ ਘਟਨਾ ਹੁੰਦੀ ਆ, ਇਹ ਬੰਦੇ ਜ਼ਿੰਮੇਵਾਰ ਹੋਣਗੇ। ਜਦ ਕਿ ਪਿੰਡ ਦੀ ਬਹੁਤ ਵਧੀਆ ਸ਼ਾਂਤੀਪੂਰਵਕ ਪਿੰਡ ਦੀ ਮਾਹੌਲ ਚੱਲ ਰਿਹਾ ਔਰ ਇਹਨਾਂ ਨੇ ਪੂਰੀ ਮੇਰੇ ਨਾਲ ਧੱਕੇਸ਼ਾਹੀ, 40-50 ਬੰਦੇ ਆਏ ਦੇ ਸੀਗੇ ਔਰ ਮੇਰੇ ਇੱਕ ਦੋ ਮੈਂਬਰ ਸੀਗੇ, ਮੈਂ ਫੋਨ ਕਰਕੇ ਬੁਲਾਇਆ ਵੀ ਮੈਂ ਪਿੰਡ ਦਾ ਕੂੜਾ ਜਿਹੜਾ ਆਪਾਂ ਇਹਨਾਂ ਨੂੰ ਮਨਾ ਕੀਤਾ। ਫਿਰ ਇਹਨਾਂ ਨੇ ਮੁਲਾਜ਼ਮ ਵੀ ਬੁਲਾਏ ਨੇ, ਮੁਲਾਜ਼ਮਾਂ ਨਾਲ ਵੀ ਮੈਂ ਵਾਰਤਾ ਕੀਤੀ ਆ, ਉਹ ਕਹਿੰਦੇ ਚੱਲ ਕੋਈ ਗੱਲ ਨਹੀਂ, ਚਲੋ ਜੇ ਆ ਗਏ ਨੇ ਤੇ ਚੁਕਾ ਲਓ ਤੁਸੀਂ। ਫਿਰ ਮੈਂ ਮੁਲਾਜ਼ਮਾਂ ਦੇ ਕਹਿਣ ਦੇ ਉੱਤੇ ਮੈਂ ਚਲੋ ਠੀਕ ਆ, ਪਿੰਡ ਦਾ ਹੀ ਕੰਮ ਆ। ਜਦ ਕਿ ਮੈਂ ਪੈਸੇ ਉਹ ਜੇਸੀਬੀ ਵਾਲੇ ਨੂੰ ਵੀ ਦੇ ਚੁੱਕਾ ਔਰ ਟਰਾਲੀਆਂ ਵਾਲੇ ਨੂੰ ਵੀ ਮੈਂ ਚੈੱਕ ਕੱਟ ਕੇ ਦੇ ਚੁੱਕਾ। ਮੇਰਾ ਤੁਸੀਂ ਚੈੱਕ ਜਿਹੜਾ ਉਹ ਵੀ ਚੈੱਕ ਕਰ ਸਕਦੇ ਹੋ, ਮੇਰਾ ਮਤਾ ਵੀ ਜਿਹੜਾ ਉਹ ਚੈੱਕ ਕਰ ਸਕਦੇ ਹੋ। ਮੈਂ ਫਿਰ ਦੁਬਾਰਾ ਬੇਨਤੀ ਕਰਦਾ ਵੀ ਮੇਰੇ ਪਿੰਡ ਦੇ ਵਿੱਚ ਅਗਰ ਕੋਈ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੋ ਜਾਂਦੇ ਆ ਤੇ ਇਹ ਬੰਦੇ ਜ਼ਿੰਮੇਵਾਰ ਹੋਣਗੇ। ਉਹ ਆਮ ਆਦਮੀ ਪਾਰਟੀ ਦੇ ਬੰਦੇ, ਇੱਕ ਜੋਨੀ ਆ ਜੀ, ਇੱਕ ਰਿੰਕੂ ਆ ਜਿਹੜਾ, ਮਤਲਬ ਉਹਨਾਂ ਨੂੰ ਇਹ ਵੀ ਉਹਨਾਂ ਦੇ ਪ੍ਰੈਸ਼ਰ ਥੱਲੇ ਹੀ ਸਾਰੇ ਬੰਦੇ ਆ ਰਹੇ ਨੇ। ਹਾਂਜੀ, ਇਹਨਾਂ ਬੰਦਿਆਂ ਨੇ ਮੇਰੇ ਤੇ ਪੂਰਾ ਪ੍ਰੈਸ਼ਰ ਪਾਇਆ ਕਿ ਅਸੀਂ ਅੱਜ ਹੀ ਤੁਹਾਨੂੰ ਕਰਾ ਕੇ ਦੱਸਣੇ ਆ, ਜਦ ਕਿ ਇਹ ਸਾਰੀ ਜ਼ਿੰਮੇਵਾਰੀ ਸਰਪੰਚ ਦੀ ਹੁੰਦੀ ਹੈ ਪਿੰਡ ਦੀ ਸਾਫ਼ ਸਫਾਈ ਦੀ, ਕਿਉਂਕਿ ਮੈਂ ਵੀ ਕਿਸੇ ਨੂੰ